ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੇਵ ਅਰੀਨੋ। ਤੇ ਦੋਸਤੋ, ਅੱਜ ਤੇਰੀ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਭੈਰੋ ਭੱਟੀ ਤੇ ਜ਼ਿਲ੍ਹਾ ਫਰੀਦਕੋਟ ਵਿੱਚ ਦੋਸਤੋ ਵੀਡੀਓ ਬਣਾਉਣ ਜਾ ਰਹੇ ਹਾਂ। ਤੇ ਦੋਸਤੋ, ਤੇਰੀ ਸਾਹਮਣੇ ਤੁਹਾਨੂੰ ਗਾਂ ਨਜ਼ਰ ਆ ਰਹੀ ਆ ਤੇ ਬਾਈਆਂ ਨੇ ਸੇਲ ਕਰਨੀ ਆ ਗਾਂ, ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਦੋਸਤੋ, ਤੇ ਗੱਭਣ ਗਾਂ ਦੋਸਤੋ। ਤੇ ਆਜੋ ਦੋਸਤੋ, ਇੱਕ ਵਾਰੀ ਗਾਂ ਦੇ ਤੁਹਾਨੂੰ ਨਿਗਾਹ ਮਰਾਉਂਦੇ ਆ ਸਾਰੀ, ਤੇ ਤੇ ਵੀਡੀਓ ਤੇ ਐਂਡ ਤੱਕ ਬਣੇ ਰਹੋ। ਤੇ ਚਲਦੀ ਚਲਦੀ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਆ ਕਰੋ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਪਹੁੰਚੇ ਤੇ ਬਹੁਤ ਆਸਾਨੀ ਨਾਲ ਅਗਲਾ ਨਗ ਖਰੀਦ ਸਕੇ। ਤੇ ਬਹੁਤ ਹੀ ਦੋਸਤੋ ਚੰਗੀ ਕੁਆਲਿਟੀ ਦੀ ਗਾਂ, ਤੇ ਵੀਡੀਓ ਤੇ ਐਂਡ ਤੱਕ ਬਣੇ ਰਹੋ। ਤੇ ਬਹੁਤ ਦੋਸਤੋ ਵਧੀਆ ਗਾਂ ਦੋਸਤੋ ਅਮਰੀਕਨ। ਤੇ ਆਜੋ ਤੁਹਾਨੂੰ ਇੱਕ ਵਾਰੀ ਸਾਰੀ ਗਾਂ ਤੋਰ ਤੇ ਵਿਖਾਉਂਦੇ ਆ ਤੇ ਨਿਗਾਹ ਮਾਰ ਲਓ ਸਾਰੀ, ਚੈੱਕ ਕਰ ਲਓ ਗਾਂ ਤੇ। ਆਜੋ ਬਾਈ, ਹੌਲੀ ਚੱਲੀ ਮਾੜਾ ਜਿਹਾ ਬਾਈ। ਲਓ ਦੋਸਤੋ, ਚੈੱਕ ਕਰ ਲਿਓ ਗਾਂ ਚੰਗੀ ਤਰ੍ਹਾਂ, ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਦੋਸਤੋ। ਚੱਲ ਬਾਈ, ਬਹੁਤ ਹੀ ਦੋਸਤੋ ਵਧੀਆ ਗਾਂ, ਥਣਾਂ ਥੁਣਾਂ ਦੀ ਬਹੁਤ ਬਿਲਕੁਲ ਸਾਫ਼ ਪਈ ਹੈ ਤੇ ਚਾਰੇ ਪਾਸੋਂ ਦੋਸਤੋ ਸਹੀ ਹੈ ਗਾਂ। ਆਜੋ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਆਪਣਾ ਪਿੰਡ ਹੈਗਾ ਜੀ ਭੈਰੋ ਭੱਟੀਆਣਾ ਜੀ, ਉਹਦਾ ਆਪਾਂ ਬੋਲ ਹੀ ਦਿੱਤਾ।
ਹਾਂਜੀ, ਪਿੰਡ ਭੈਰੋ ਭੱਟੀ।
ਠੀਕ ਹੈ ਦੋਸਤ ਜੀ, ਤੇ ਗਾਂ ਦੀ ਆਪਣੀ ਦੀ ਸਾਰੀ ਡਿਟੇਲ ਦੱਸ ਦਿਓ ਜੀ।
ਗਾਂ ਪਹਿਲੇ ਸੂਏ ਆਈ।
ਠੀਕ ਆ ਬਾਈ ਜੀ।
ਹਾਂਜੀ।
ਠੀਕ ਆ।
ਇਹ ਦਸ ਤੋਂ ਪੰਦਰਾਂ ਦਿਨ ਲੈ ਜੂਗੀ ਹਜੇ ਸੂਣ ਚ।
ਸੂਣ ਚ ਜੀ।
ਹਾਂਜੀ।
ਤੇ
ਠੰਡੀ ਸੀ ਵੀ ਬਹੁਤ ਆਈ ਗਾਂ, ਵੇਖੋ। ਲੈ, ਜਿਵੇਂ ਮਰਜ਼ੀ ਹੱਥ ਤੋਂ ਮਾਰੀ ਜਾਓ।
ਠੀਕ ਹੈ ਜੀ। ਲੈ ਦੋਸਤੋ, ਬਾਈ ਨੇ ਦੱਸਤਾ ਤੇ ਗਾਂ ਠੰਡੀ ਬਹੁਤ ਆ, ਥਣਾਂ ਥੁਣਾਂ ਦੀ ਬਹੁਤ ਸਾਫ਼ ਪਈ ਹੈ ਬਿਲਕੁਲ।
ਹਾਂ।
ਤੇ ਬਹੁਤ ਹੀ ਦੋਸਤੋ ਗਾਂ ਨੂੰ ਥਣ ਲੱਗੇ ਆ ਤੇ ਚਾਰੇ ਥਣ ਦੋਸਤੋ ਬਿਲਕੁਲ ਬਰਾਬਰ ਦੇ ਥਣ ਆ ਤੇ ਚਾਰੇ ਪਾਸੋਂ ਸੋਹਣੀ ਗਾਂ ਦੋਸਤੋ, ਚੈੱਕ ਕਰ ਲਓ ਚੰਗੀ ਤਰ੍ਹਾਂ। ਤੇ ਬਾਈਆਂ ਨੇ ਸੇਲ ਕਰਨੀ ਆ। ਤੇ ਆਜੋ ਬਾਈ। ਬਾਈ ਜੀ, ਆਪਣਾ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਉਨਾਹਠ।
ਮੋਬਾਈਲ ਨੰਬਰ ਬੋਲੋ ਬਾਈ ਜੀ।
ਅਠਾਨਵੇਂ ਸੱਤ ਉਨਾਹਠ ਅਠਾਈ ਨੌ ਤੇਤੀ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਉਨਾਹਠ ਅਠਾਈ ਨੌ ਤੇਤੀ।
ਠੀਕ ਆ ਬਾਈ ਜੀ। ਤੇ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਬਾਈ ਦੇ ਮੋਬਾਈਲ ਨੰਬਰ ਤੇ ਗੱਲਬਾਤ ਲਾਜ਼ਮੀ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰੋ। ਤੇ ਦੋਸਤੋ, ਬਹੁਤ ਹੀ ਚੰਗੀ ਕੁਆਲਿਟੀ ਦੀ ਗਾਂ ਤੇ ਰੇਟ ਦੀ ਗੱਲਬਾਤ ਬਾਈ ਦੇ ਨਾਲ ਫੋਨ ਤੇ ਕਰਿਓ। ਤੇ ਮਿਲਦੇ ਹਾਂ ਦੋਸਤੋ ਇਹ 'ਚ ਅਗਲੀ ਵੀਡੀਓ ਦੇ ਨਾਲ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਆਜੋ ਦੋਸਤੋ, ਬਹੁਤ ਬਹੁਤ ਧੰਨਵਾਦ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ।